ਓਮ ਨਮः ਸ਼ਿਵਾਏ, ਹਰ ਹਰ ਮਹਾਦੇਵ। Real News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਮੱਸਿਆ ਵਾਲੇ ਦਿਨ ਅਚਲ ਮੰਦਰ 'ਚ ਰੁਦਰ ਅਭਿਸ਼ੇਕ, ਸ਼੍ਰੀ ਅਚਲੇਸ਼ਵਰ ਧਾਮ 'ਚ ਅੱਜ ਲੱਗੀਆਂ ਸਾਵਣ ਮਹੀਨੇ ਦੀਆਂ ਰੌਣਕਾਂ। ਨਰੇਸ਼ ਲੂਥਰਾ ਦੇ ਉਪਰਾਲੇ ਨਾਲ ਹੁੰਦਾ ਹੈ ਹਰ ਸਾਲ ਰੁਦਰ ਅਭਿਸ਼ੇਕ ਅਤੇ ਹਵਨ ਯੱਗ। ਸ਼੍ਰੀ ਅਚਲ ਮੰਦਰ ਸਭਾ ਵੱਲੋਂ ਪਾਰਥਵ ਰੁਦਰ ਅਭਿਸ਼ੇਕ ਅਤੇ ਮਹਾਯੱਗ ਕਰਵਾਇਆ। ਭੋਲੇਨਾਥ ਦੇ ਜੈਕਾਰਿਆਂ ਨਾਲ ਗੂੰਜਿਆ ਸ਼੍ਰੀ ਅਚਲੇਸ਼ਵਰ ਧਾਮ। ਅਯੋਧਿਆ ਤੋਂ ਆਏ ਸੰਤ ਸ਼ਿਵਮ ਮਿਸ਼ਰਾ ਵੱਲੋਂ ਧਰਮਸ਼ਾਲਾ ਦੇ ਗਣਪਤੀ ਹਾਲ ਵਿੱਚ ਰੁਦਰ ਅਭਿਸ਼ੇਕ ਵਿਧੀਵਤ ਤਰੀਕੇ ਨਾਲ ਅਤੇ ਪੂਰੀ ਸ਼ਰਧਾ ਨਾਲ ਸ਼ਿਵਲਿੰਗ ਨੂੰ ਅਭਿਸ਼ੇਕ ਕਰਵਾਇਆ। ਬਟਾਲਾ ਦੇ 35 ਦੇ ਕਰੀਬ ਸ਼ਿਵ ਭਗਤਾਂ ਨੇ ਰੁਦਰ ਅਭਿਸ਼ੇਕ 'ਚ ਭਾਗ ਲਿਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜੋ ਭਗਤ ਰੁਦਰ ਅਭਿਸ਼ੇਕ ਕਰਵਾਉਂਦਾ ਹੈ, ਉਸ ਨੂੰ ਭੋਲੇਨਾਥ ਦੀ ਕਿਰਪਾ ਨਾਲ ਸੁੱਖ, ਸ਼ਾਂਤੀ, ਸਮਰਿੱਧੀ ਅਤੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਸਭ ਤੋਂ ਵੱਡਾ ਤੀਰਥ ਸਥਾਨ ਸ਼੍ਰੀ ਅਚਲੇਸ਼ਵਰ ਧਾਮ ਆਉਣ ਵਾਲਿਆਂ ਦੀਆਂ ਝੋਲੀਆਂ ਭਰਦੇ ਹਨ ਭੋਲੇਨਾਥ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕਰਦੇ ਹੋਏ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਨੇ ਕਿਹਾ ਅਤੇ ਸੰਤ ਸ਼ਿਵਮ ਮਿਸ਼ਰਾ ਦਾ ਸਨਮਾਨ ਕੀਤਾ। ਆਪਣੀ ਹਾਜ਼ਰੀ ਭਰਨ ਆਏ ਭਗਤਾਂ ਨੂੰ ਵੀ ਅਚਲ ਮੰਦਰ ਸਭਾ ਦੇ ਸ਼੍ਰੀ ਨਰੇਸ਼ ਲੂਥਰਾ, ਪ੍ਰਧਾਨ ਪੂਰਨ ਚੰਦ, ਤਰਸੇਮ ਸੇਖੜੀ ਵੱਲੋਂ ਸਨਮਾਨ ਦਿੱਤਾ। ਅੱਜ ਦੇ ਵਿਸ਼ੇਸ਼ ਦਿਨ ਲਈ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਨਰੇਸ਼ ਗੋਇਲ, ਵਿਧਾਇਕ ਸ਼੍ਰੀ ਸ਼ੈਰੀ ਕਲਸੀ ਦੇ ਭਰਾ ਤਰੁਣ ਕਲਸੀ ਅਤੇ ਸ਼੍ਰੀ ਅਸ਼ੋਕ ਲੂਥਰਾ ਪ੍ਰਧਾਨ ਅਤੇ ਯਸ਼ਪਾਲ ਚੌਹਾਨ ਨੇ ਸ਼੍ਰੀ ਨਰੇਸ਼ ਲੂਥਰਾ ਦਾ ਧੰਨਵਾਦ ਕੀਤਾ ਕਿ ਉਹਨਾਂ ਵੱਲੋਂ ਹਰ ਸਾਲ ਰੁਦਰ ਅਭਿਸ਼ੇਕ ਕਰਵਾਇਆ ਜਾਂਦਾ ਹੈ, ਤਾਂ ਕਿ ਆਪਸੀ ਭਾਈਚਾਰਾ, ਪਿਆਰ ਅਤੇ ਅਮਨ ਸ਼ਾਂਤੀ ਲਈ ਜੋ ਉਪਰਾਲੇ ਉਹ ਕਰਦੇ ਹਨ, ਜੋ ਸ਼ਲਾਘਾਯੋਗ ਹਨ। ਅਤੇ ਆਏ ਹੋਏ ਮਹਿਮਾਨਾਂ ਵੱਲੋਂ ਸ਼ਿਵਮ ਲੂਥਰਾ ਨੂੰ ਵੀ ਬਲੈਸਿੰਗ ਦਿੱਤੀ ਗਈ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel real news Punjabi. ਪੱਤਰਕਾਰ ਭਾਰਤ ਚੌਹਾਨ ਦੇ ਨਾਲ ਸੋਨੂ ਸਿੰਘ ਜੀ ਦੀ ਅੱਜ ਦੀ ਖਾਸ ਰਿਪੋਰਟ।
ਹਾਂਜੀ, ਮੈਂ ਨਰੇਸ਼ ਗੋਇਲ, ਬਹੁਤ ਹੀ ਮੈਂ ਆਪਣੇ ਆਪ ਨੂੰ ਭਾਗਸ਼ਾਲੀ ਸਮਝਦਾ ਕਿ ਸਾਉਣ ਦੇ ਮਹੀਨੇ ਵਿੱਚ ਅੱਜ ਅਮਾਵਸਿਆ ਵਾਲੇ ਦਿਨ ਮੈਂ ਅਚਲੇਸ਼ਵਰ ਧਾਮ ਦੇ ਵਿੱਚ ਇੱਥੇ ਯੱਗ ਦੇ ਵਿੱਚ ਹਾਜ਼ਰੀ ਲਵਾਈ ਆ ਔਰ ਮੈਂ ਬਹੁਤ ਹੀ ਧੰਨਵਾਦੀ ਹਾਂ ਸ਼੍ਰੀ ਅਸ਼ੋਕ ਲੂਥਰਾ ਜੀ ਔਰ ਨਰੇਸ਼ ਲੂਥਰਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਇਸ ਸ਼ੁਭ ਕੰਮ ਦੇ ਵਿੱਚ ਹਿੱਸਾ ਪਾਉਣ ਦਾ ਔਰ ਭਗਵਾਨ ਸ਼ਿਵ ਜੀ ਦੇ ਦਰਸ਼ਨ ਕਰਨ ਦਾ ਤੇ ਉਹਨਾਂ ਦੇ ਸ਼ਲੋਕ ਸੁਣਨ ਦਾ, ਇਸ ਯੱਗ ਦੇ ਵਿੱਚ ਹਿੱਸਾ ਪਾਉਣ ਦਾ ਮੌਕਾ ਦਿੱਤਾ। ਬਾਕੀ ਮੈਂ ਹਲਕੇ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਬ੍ਰਦਰ ਤਰੁਣ ਕਲਸੀ ਨਾਲ ਮੈਨੂੰ ਇੱਥੇ ਭੇਜਿਆ ਕਿ ਜਾ ਕੇ ਹਾਜ਼ਰੀ ਲਵਾ ਕੇ ਆਓ। ਉਹ ਆਪ ਵੀ ਬਹੁਤ ਹਾਜ਼ਰੀ ਲਵਾਉਂਦੇ ਰਹਿੰਦੇ ਆ, ਹਮੇਸ਼ਾ ਵੇਲੇ ਕੁਵੇਲੇ ਆਉਂਦੇ ਰਹਿੰਦੇ ਆ, ਲੇਕਿਨ ਅੱਜ ਕਿਸੇ ਰੁਝਾਨ ਕਰਕੇ ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਤੇ ਆਪਣੇ ਬ੍ਰਦਰ ਨੂੰ ਮੌਕਾ ਦਿੱਤਾ। ਮੈਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਇਹਦਾ ਹਵਨ ਜਿਹੜਾ ਸਾਉਣ ਦੇ ਮਹੀਨੇ ਦਾ ਹਵਨ ਕਰਾਇਆ ਹੈ, ਇਹ ਪ੍ਰਮਾਤਮਾ ਦੀ ਬੜੀ ਕਿਰਪਾ ਹੈ। ਉਹ ਇਹਨਾਂ ਨੂੰ ਪੂਰੀ ਸ਼ਕਤੀ ਦਿੰਦੇ ਆ ਔਰ ਇਸ ਆਪਣੀ ਸ਼ਕਤੀ ਦੇ ਨਾਲ ਸਾਰਿਆਂ ਰਿਸ਼ਤੇਦਾਰਾਂ ਨੂੰ, ਸਾਰਿਆਂ ਭੈਣ ਭਰਾਵਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬੁਲਾ ਕੇ ਇੱਥੇ ਬੜਾ ਉਹਨਾਂ ਇੱਕ ਹਵਨ ਕਰਕੇ ਲੋਕਾਂ ਨੂੰ ਪ੍ਰਮਾਤਮਾ ਦਾ ਆਸ਼ੀਰਵਾਦ ਦਵਾਉਂਦੇ ਆ। ਮੈਂ ਸਮਝਦਾ ਇਹ ਨਰੇਸ਼ ਜੀ ਹਰ ਸਾਲ ਇਸ ਤਰ੍ਹਾਂ ਹੀ ਕਰਦੇ ਰਹਿਣ। ਅੱਜ ਨਰੇਸ਼ ਰਾਮ ਦੇ ਬੱਚੇ ਸ਼ਿਵਮ ਦਾ ਜਨਮ ਦਿਨ ਸੀ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਪ੍ਰਮਾਤਮਾ ਇਸ ਸ਼ਿਵਮ ਬੇਟੇ ਦੀ ਨੂੰ ਤਰੱਕੀਆਂ ਦੇ ਔਰ ਅੱਛੇ ਕਾਰੋਬਾਰ ਕਰੇ, ਅੱਛੇ ਕੰਮ ਕਰੇ। ਮੈਂ ਸਮਝਦਾ ਇਹ ਪ੍ਰਮਾਤਮਾ ਦੀ ਇਹਦੇ ਉੱਤੇ ਅੱਗੇ ਹੀ ਬੜੀ ਦਇਆ ਹੈ ਔਰ ਦਇਆ ਰਹੇਗੀ। ਜਿਹੜੇ ਕੰਮ ਕਰਦੇ ਪਏ ਨੇ ਨਰੇਸ਼ ਜੀ, ਉਹਦੇ ਮੁਤਾਬਕ ਉਹਨਾਂ ਦੇ ਸਾਰੇ ਪਰਿਵਾਰ ਦੇ ਉੱਤੇ ਪ੍ਰਮਾਤਮਾ ਦੀ ਦਇਆ ਰਹੇਗੀ। ਜੈ ਸ਼੍ਰੀ ਰਾਮ।
ਮੈਂ ਨਰੇਸ਼ ਲੁਥਰਾ, ਅਚਲ ਮੰਦਰ ਸੇਵਾਦਾਰ, ਅਚਲ ਮੰਦਰ ਸਭਾ ਦਾ, ਜਿਸ ਦੇ ਪ੍ਰਧਾਨ ਪੂਰਨ ਚੰਦ ਹੋਣੀ ਨੇ। ਇਹ ਸਾਵਣ ਦੇ ਮਹੀਨੇ ਦਾ ਰੁਦਰ ਅਭਿਸ਼ੇਕ ਦਾ ਬਹੁਤ ਮਹੱਤਵ ਹੈ, ਜਿਹਦੇ ਵਿੱਚ ਅੱਜ ਸ਼ਿਵਮ ਮਿਸ਼ਰਾ ਜੀ ਅਯੋਧਿਆ ਤੋਂ ਆਪਣੇ ਸਾਥੀਆਂ ਪੰਡਤਾਂ ਦੇ ਨਾਲ ਆਏ ਹੋਏ ਨੇ। ਇਹਨਾਂ ਅੱਜ 25-30 ਫੈਮਲੀਆਂ ਦਾ ਰੁਦਰ ਅਭਿਸ਼ੇਕ ਕੀਤਾ ਹੈ, ਜਿਹੜਾ ਕਿ ਬਹੁਤ ਹੀ ਸੁੰਦਰ ਸੀ। ਬਹੁਤ ਹੀ ਸੁੰਦਰ, ਐਸੇ ਲੱਗਦਾ ਸੀ ਭਗਵਾਨ ਸ਼ਿਵ ਇਸ ਧਰਤੀ ਤੇ ਆ ਗਏ ਨੇ, ਅਚਲੇਸ਼ਵਰ ਧਾਮ ਕੀ ਧਰਤੀ 'ਤੇ। ਸਭ ਦੀ ਪ੍ਰਮਾਤਮਾ ਮਨੋਕਾਮਨਾ ਪੂਰਨ ਕਰੇ। ਅੱਜ ਮੱਸਿਆ ਦਾ ਦਿਨ ਵੀ ਸੀ, ਦਿਨ ਬਹੁਤ ਸ਼ੁਭ ਸੀ। ਸਾਰਿਆਂ ਨੇ ਬੜੀ ਖੁਸ਼ੀ ਨਾਲ ਰੁਦਰ ਅਭਿਸ਼ੇਕ ਕਰਾਇਆ। ਮੈਂ ਕਹਿੰਦਾ ਜਿਨ੍ਹਾਂ ਜਿਨ੍ਹਾਂ ਰੁਦਰ ਅਭਿਸ਼ੇਕ ਕਰਾਇਆ, ਪ੍ਰਮਾਤਮਾ ਉਹਨਾਂ ਦੀ ਮਨੋਕਾਮਨਾ ਪੂਰਨ ਕਰੇ। ਬੋਲ ਸ਼ੰਕਰ ਭਗਵਾਨ ਕੀ ਜੈ।
ਜੈ ਸ਼ੰਕਰ।